ਸਭ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਪਿਛਲੇ ਦਿਨੀ, ਤੁਸੀਂ ਇੱਕ ਕਿਸਾਨਾਂ ਦੇ ਧਰਨੇ ਵਿੱਚ ਦੀ ਲੰਘ ਰਹੇ ਹੋ, ਉੱਥੇ ਤੁਸੀਂ ਗਾਲ ਕੱਢੀ ਕਿਸਾਨਾਂ ਨੂੰ।
ਮੈਂ ਕਿਸਾਨਾਂ ਦੇ ਧਰਨੇ 'ਚ ਗਿਆ ਹੀ ਨਹੀਂ ਔਰ ਮੈਂ ਵਪਾਰੀਆਂ ਦੇ ਧਰਨੇ 'ਚ ਗਿਆ ਸੀ, ਵਪਾਰੀਆਂ ਨੂੰ ਉਠਾਉਣ ਲਈ। ਲੇਕਿਨ ਉਹਨੂੰ ਇੱਕ ਪ੍ਰੋਪੇਗੈਂਡਾ ਕੀਤਾ ਗਿਆ। ਮੈਂ ਕਿਸਾਨਾਂ ਦੇ ਕਦੇ ਵੀ ਖਿਲਾਫ ਜਾ ਹੀ ਨਹੀਂ ਸਕਦਾ, ਸੋਚ ਹੀ ਨਹੀਂ ਸਕਦਾ।
ਤੁਸੀਂ ਕਹਿੰਦੇ ਹੋ ਕਿ ਉਹ ਤੁਹਾਡੀ ਆਵਾਜ਼ ਨਹੀਂ ਆ ਜੋ ਗਾਲ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਆ।
ਠੀਕ ਹੈ ਜੀ।
ਕਿਸਾਨੀ ਝੰਡੇ ਨਜ਼ਰ ਆ ਰਹੇ ਸੀ ਵਿੱਚ ਜਦੋਂ ਤੁਸੀਂ ਬੋਲ ਰਹੇ ਹੋ, ਜਾਂਦੇ ਜਾਂਦੇ ਗਾਲ ਵੀ ਨਿਕਲੀ ਤੁਹਾਡੀ।
ਨਹੀਂ, ਮੈਂ ਦੇਖਿਆ ਨਹੀਂਗਾ ਜੀ। ਔਰ ਉੱਥੇ ਉੱਥੇ ਕੁਝ ਬੰਦੇ ਹੁੱਲੜਬਾਜ਼ ਸੀਗੇ, ਉਹਨਾਂ ਨੇ ਹੁੱਲੜਬਾਜ਼ੀ ਕੀਤੀ।
ਜਿਹੜੀ ਵੀਡੀਓ ਸਾਡੇ ਤੱਕ ਜਾਂ ਸੋਸ਼ਲ ਮੀਡੀਆ ਤੱਕ ਪਹੁੰਚੀ ਹੈ, ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਤੁਹਾਡੇ ਮੂੰਹੋਂ ਗਾਲ ਸੁਣਨ ਨੂੰ ਲੱਗੀ।
ਮਰੋੜ ਕੇ ਜੀ, ਤੋੜ ਮਰੋੜ ਕੇ, ਮੈਂ ਬਿਮਾਰ ਵੀ ਸੀਗਾ।
ਵੀਡੀਓ ਦੀ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਹੋ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ।
ਜਿਹੜੀਆਂ ਬਾਕੀ ਗੱਲਾਂ ਹੋਈਆਂ ਉਹ ਕਿਉਂ ਨਹੀਂ ਦਿਖਾਈਆਂ ਗਈਆਂ?
ਬੀਬਾ ਅਨਮੋਲ ਗਗਨ ਮਾਨ, ਉਹ ਜਦੋਂ ਸੱਤਾ ਵਿੱਚ ਨਹੀਂ ਸੀ ਤੁਸੀਂ ਆਏ, ਉਦੋਂ ਪੰਜ ਮਿੰਟ 'ਚ ਕਹਿੰਦੇ ਅਸੀਂ ਐਮਐਸਪੀ ਦੇਵਾਂਗੇ। ਹੁਣ ਸਵਾਲ ਖੜੇ ਹੁੰਦੇ ਆ, ਵਿਰੋਧੀ ਵੀ ਮਜ਼ਾਕ ਉਡਾਉਂਦੇ ਆ।
ਪੂਰਾ ਪੰਜਾਬ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਜਿਹੜੀ ਹਰੀ ਕ੍ਰਾਂਤੀ ਆਈ, ਹਿੰਦੁਸਤਾਨ ਦਾ ਢਿੱਡ ਪਾਲਦਾ ਰਿਹਾ। ਹੁਣ ਤੱਕ ਬੀਜੇਪੀ ਨੇ ਸਿਰਫ ਵਪਾਰੀਆਂ ਦੇ ਤਲੀ ਸੁੱਚਿਆ।
ਸ਼ੁਭ ਨੂੰ ਸ਼ਹੀਦ ਦਾ ਦਰਜਾ, ਸ਼ਰਧਾਂਜਲੀ ਉਹ ਤੇ ਹੋਇਆ, ਉਸ ਤੋਂ ਬਾਅਦ ਜਿਹੜੀ ਐਫ ਆਈ ਆਰ ਵਾਲੀ ਐਫ ਆਈ ਆਰ ਵਾਲੀ ਗੱਲ ਚੱਲਦੀ ਆ ਗਈ, ਜਿਸ ਤਰ੍ਹਾਂ ਅੱਜ ਉਹਨੂੰ ਵੀ ਲੈ ਕੇ ਵੀ ਹੰਗਾਮਾ ਹੋਇਆ, ਵਿਰੋਧੀ ਧਿਰ ਕਹਿ ਰਹੀ ਹੈ ਕਿ ਤੁਸੀਂ ਐਫ ਆਈ ਆਰ ਦੇ ਵਿੱਚ ਨਾਮ ਨਹੀਂ ਪਾਇਆ।
ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹਮੇਸ਼ਾ ਕਿਸਾਨਾਂ ਨਾਲ ਖੜੇ ਆ ਔਰ ਉਸ ਸੰਦਰਭ ਦੇ ਵਿੱਚ ਸਰਕਾਰ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਆ। ਔਰ ਜਿਹੜੀ ਵੀ ਕਾਨੂੰਨੀ ਕਾਰਵਾਈ, ਕਿਉਂਕਿ ਉਹਦੇ ਵਿੱਚ ਵਕੀਲਾਂ ਤੋਂ ਸਲਾਹ ਲੈਣੀ ਹੁੰਦੀ ਹੈ, ਸਾਰਾ ਕੁਝ ਕਰਨਾ, ਤਾਂ ਉਸ ਦੇ ਸਿਲਸਿਲੇ ਦੇ ਵਿੱਚ ਸਭ ਕੁਝ ਜਿਹੜਾ ਆ ਉਹ ਕਿਸਾਨਾਂ ਲਈ ਹੋ ਰਿਹਾ। ਔਰ ਉਸ ਬੜੀ ਦੁੱਖ ਵਾਲੀ ਗੱਲ ਆ, ਉਹ ਜਵਾਨ ਬੱਚੇ ਦੀ ਜ਼ਿੰਦਗੀ ਗਈ ਆ, ਤਾਂ ਸਾਰੇ ਪੰਜਾਬ ਨੇ ਦੁੱਖ ਮਨਾਇਆ। ਤਾਂ ਇਸ ਕਰਕੇ ਕਿਸਾਨਾਂ ਤੋਂ ਕਦੇ ਵੀ ਸਰਕਾਰ ਭੱਜੀ ਨਹੀਂ ਔਰ ਕਿਸਾਨਾਂ ਦੇ ਨਾਲ।
ਐਮਐਲਏ ਸਾਹਿਬ, ਕਈ ਵਾਰੀ ਇਹ ਹੋ ਜਾਂਦਾ ਹੈ ਕਿ ਪਾਰਟੀਆਂ ਜਿਹੜੀਆਂ ਹੁੰਦੀਆਂ ਨਾ, ਉਹ ਤੇ ਆਪਦੇ ਵੱਲੋਂ ਕੋਸ਼ਿਸ਼ ਕਰਦੀਆਂ ਕਿ ਉਸ ਹਿਸਾਬ ਦੇ ਨਾਲ ਅਸੀਂ ਕਿਸਾਨਾਂ ਦੇ ਹੱਕ 'ਚ ਖੜ ਜਾਈਏ। ਮਾਨ ਸਾਹਿਬ ਨੇ ਵੀ ਕਿਹਾ ਕਿ ਅਸੀਂ ਤਾਂ ਕਿਸਾਨਾਂ ਦੇ ਵਕੀਲ ਹਾਂ। aam aadmi party ਇੱਕ ਪਾਸੇ ਸਟੈਂਡ ਲੈਂਦੀ ਹੈ, ਦੂਜੇ ਪਾਸੇ ਕਿਹਾ ਗਿਆ ਕਿ ਪੰਜਾਬ ਦੀ ਹੱਦ ਵਿੱਚ ਹੀ ਧਰਨਾ ਲਗਾ ਦਿੱਤਾ ਹਰਿਆਣਾ ਪ੍ਰਸ਼ਾਸਨ ਨੇ ਔਰ ਪੰਜਾਬ ਦੇ ਹੱਦ ਦੇ ਵਿੱਚ ਡਰੋਨ ਨਾਲ ਗੋਲੇ ਸੁੱਟੇ ਗਏ, ਉੱਥੇ ਸਰਕਾਰ ਕੁਝ ਨਹੀਂ ਕਰ ਪਾਈ।
ਦੇਖੋ, ਕੁਛ ਮੈਂ ਨਹੀਂ ਸਮਝਦਾ ਵੀ ਪੰਜਾਬ ਸਰਕਾਰ ਵੱਲੋਂ ਕਦੇ ਵੀ ਇਹ ਗੱਲ ਹੋ ਸਕਦੀ ਆ ਵੀ ਕਿਸਾਨਾਂ ਦੇ ਹੱਕ 'ਚ ਕੋਈ ਗੱਲ ਨਾ ਹੋਵੇ। ਕਈ ਕਾਨੂੰਨੀ ਅੜਕਲਾਂ ਹੋ ਸਕਦੀਆਂ ਜਿਹੜੀਆਂ ਕਿ ਦੂਰ ਕਰਨਗੇ ਮਾਨ ਸਾਹਿਬ। ਸੋ ਐਸੀ ਕੋਈ ਗੱਲ ਨਹੀਂ, ਪੰਜਾਬ ਦੇ ਕਿਸਾਨਾਂ ਨਾਲ ਹੀ ਸਰਕਾਰ ਆ ਔਰ ਕਿਸਾਨਾਂ ਨੇ ਹੀ ਸਰਕਾਰ ਬਣਾਈ ਹੈ।
ਭੁੱਲਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਕਿ ਪਹਿਲੇ ਦਿਨ ਜਦੋਂ ਡਰੋਨ ਤੇਰਾਂ ਤਰੀਕ ਨੂੰ, ਬਾਰਾਂ ਤਰੀਕ ਨੂੰ ਇੱਧਰ ਆ ਕੇ ਹਮਲਾ ਕਰ ਰਿਹਾ ਸੀ, ਜੇ ਪਹਿਲੇ ਦਿਨ ਸੀਐਮ ਸਾਹਿਬ ਨੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਿਸਾਨਾਂ ਦੇ ਨਾਲ ਨੇ, ਜੇ ਪਹਿਲੇ ਦਿਨ ਸੀਐਮ ਸਾਹਿਬ ਨੇ ਸਖਤ ਸਟੈਂਡ ਲਿਆ ਹੁੰਦਾ, ਤੁਹਾਨੂੰ ਲੱਗਦਾ ਵੀ ਇੱਕੀ ਤਰੀਕ ਨੂੰ ਗੋਲੀਆਂ ਵੱਜ ਜਾਂਦੀਆਂ?
ਪਤਾ ਹੀ ਨਹੀਂ ਸੀ ਵੀ ਇੰਨੀ ਮੰਦਭਾਗੀ ਘਟਨਾ ਹੋਊਗੀ। ਆਪਣੇ ਇਸ ਤੋਂ ਪਹਿਲਾਂ ਕਿਸਾਨ ਦਿੱਲੀ ਤੱਕ ਪਹੁੰਚ ਗਏ ਸੀਗੇ, ਕੋਈ ਰੁਕਾਵਟਾਂ ਨਹੀਂ ਸੀ, ਕੋਈ ਕੁਝ ਨਹੀਂ ਸੀ। ਸੋ ਐਂ ਲੱਗਦਾ ਨਹੀਂ ਸੀ ਵੀ ਇਦਾਂ ਦਾ ਹੋਏਗਾ। ਕਈ ਵਾਰੀ ਆਪਾਂ ਨੂੰ ਸੰਭਾਵਨਾ ਨਹੀਂ ਹੁੰਦੀ ਔਰ ਸੰਭਾਵਨਾ ਦੇ ਉਲਟ ਉਹਨਾਂ ਨੇ ਜ਼ਿਆਦਾ ਕਰ ਦਿੱਤਾ। ਸੋ
ਭੁੱਲਰ ਸਾਹਿਬ, ਤੁਸੀਂ ਵੀ ਕਿਸਾਨੀ ਪਰਿਵਾਰ ਨਾਲ ਸੰਬੰਧ ਰੱਖਦੇ ਹੋ, ਕਿਸਾਨਾਂ ਦੀ ਮੁਸ਼ਕਲ ਦਾ ਪਤਾ ਹੈ। ਐਮਐਸਪੀ ਦੀ ਜਿਹੜੀ ਕਾਨੂੰਨੀ ਗਰੰਟੀ ਹੈ ਉੱਥੇ ਹੀ ਗਰਾਰੀ ਫਸੀ ਹੋਈ ਹੈ। ਤੁਹਾਨੂੰ ਲੱਗਦਾ ਕਿ ਸੰਭਵ ਹੈ, ਹੋ ਸਕਦਾ ਹੈ? ਕਿਉਂਕਿ ਤੁਹਾਡੇ ਇੱਕ ਮੰਤਰੀ ਨੇ ਜਿਹੜੇ ਬੀਬਾ ਅਨਮੋਲ ਗਗਨ ਮਾਨ, ਉਹ ਜਦੋਂ ਸੱਤਾ ਵਿੱਚ ਨਹੀਂ ਸੀ ਤੁਸੀਂ ਆਏ, ਉਦੋਂ ਪੰਜ ਮਿੰਟ 'ਚ ਕਹਿੰਦੇ ਅਸੀਂ ਐਮਐਸਪੀ ਦੇਵਾਂਗੇ। ਹੁਣ ਸਵਾਲ ਖੜੇ ਹੁੰਦੇ ਆ, ਵਿਰੋਧੀ ਵੀ ਮਜ਼ਾਕ ਉਡਾਉਂਦੇ ਆ।
ਦੇਖੋ ਜੀ, ਪੂਰਾ ਪੰਜਾਬ ਅੱਜ ਦਾ ਨਹੀਂ, ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਜਿਹੜੀ ਹਰੀ ਕ੍ਰਾਂਤੀ ਆਈ, ਹਿੰਦੁਸਤਾਨ ਦਾ ਢਿੱਡ ਪਾਲਦਾ ਰਿਹਾ ਔਰ ਅੱਜ ਵੀ ਅਨਾਜ ਦੀ ਹਿੰਦੁਸਤਾਨ ਦੇ ਵਿੱਚ ਕਮੀ ਹੈ।
ਜੀ।
ਔਰ ਕੱਲਾ ਪੰਜਾਬ ਆ ਜਿਨੇ ਇੰਨਾ ਰੈਵੋਲੂਸ਼ਨ ਲਿਆਂਦਾ ਕਿ ਅੱਜ ਜਿਹੜਾ ਸਾਡਾ ਜਿਹੜਾ ਫੂਡ ਆ ਹਿੰਦੁਸਤਾਨ ਦੇ ਅਜੇ ਵੀ ਪੂਰਾ ਨਹੀਂ।
ਜੀ ਹਾਂਜੀ
ਔਰ ਜਿਹੜੀ ਗੱਲ ਐਮਐਸਪੀ ਵਾਲੀ ਆ, ਉਹ ਸੈਂਟਰ ਬਿਨਾਂ ਵਜ੍ਹਾ ਤੋਂ ਮੈਂ ਮੈਂ ਸਮਝਦਾ ਵੀ ਤੰਗ ਕਰ ਰਿਹਾ। ਜੇ ਸਪੋਜ਼ ਕਰੋ ਇੱਕ ਚੀਜ਼ ਪੰਦਰਾਂ ਰੁਪਏ ਦੀ ਸਾਨੂੰ ਪੈ ਰਹੀ ਆ, ਜੇ ਸੋਲਾਂ ਦੀ ਪੈ ਜੂਗੀ ਤਾਂ ਰੁਪਈਆ ਤਾਂ ਇੱਕ ਹੀ ਵਧਿਆ ਨਾ, ਹਨਾ? ਆਪਾਂ ਕਹਿੰਦੇ ਜੀ ਇਹ ਸੋਲਾਂ ਦੀ ਪਊਗੀ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਚੀਜ਼ ਵੀ ਲੈ ਰਹੇ ਹਾਂ, ਸੋਲਾਂ ਰੁਪਈਏ ਫ੍ਰੀ ਨਹੀਂ ਦੇ ਰਹੇ। ਸੋ ਜਦੋਂ ਅਸੀਂ ਅਨਾਜ ਖਰੀਦ ਰਹੇ ਹਾਂ ਤਾਂ ਉਹਦੇ ਵਿੱਚ ਜਿਹੜਾ ਗੈਪ ਆ ਵੀ ਦੋਨਾਂ ਚੀਜ਼ਾਂ 'ਚ, ਜਿਹੜਾ ਹੁਣ ਵਪਾਰੀ ਖਰੀਦਦੇ ਆ ਔਰ ਜੇ ਸਰਕਾਰ ਖਰੀਦਦੀ ਆ, ਤਾਂ ਉਹ ਗੈਪ ਦੀ ਗੱਲ ਕਰਨ ਵੀ ਇੰਨਾ ਬੋਝ ਪਊਗਾ।
ਜੀ
ਮੈਂ ਸਮਝਦਾ ਵੀ ਹੁਣ ਤੱਕ ਬੀਜੇਪੀ ਨੇ ਸਿਰਫ ਵਪਾਰੀਆਂ ਦੇ ਹਿੱਤ ਲਈ ਸੋਚਿਆ, ਔਰ ਵਪਾਰੀ ਵੀ ਛੱਡੋ, ਵਪਾਰੀਆਂ 'ਚ ਵੀ ਸਿਰਫ ਅਮੀਰ ਵਪਾਰੀਆਂ ਦੇ ਹਿੱਤ ਲਈ। ਸੋ ਜਿਹੜੇ ਕਿਸਾਨ ਨੇ, ਕਿਸਾਨਾਂ ਦੇ ਨਾਲ ਹਿੰਦੁਸਤਾਨ ਖੇਤੀ ਬੇਸ ਸੂਬਾ ਔਰ ਪੰਜਾਬ ਦੀ ਕਿਸਾਨੀ ਤਾਂ ਡਿਪੈਂਡ ਹੀ ਉਸ ਚੀਜ਼ ਤੇ ਕਰਦੀ ਆ। ਸੋ ਮੈਂ ਨਹੀਂ ਸਮਝਦਾ ਵੀ ਇਹ ਹੱਕ ਨਹੀਂਗਾ ਕਿਸਾਨਾਂ ਦਾ, ਉਹਨਾਂ ਨੂੰ ਹੱਕ ਮਿਲਣਾ ਚਾਹੀਦਾ। ਔਰ ਜਿਹੜੇ ਤੁਸੀਂ ਵੇਖਿਆ ਅਡਾਨੀ ਅੰਬਾਨੀ ਫੂਡ ਦੇ ਵਿੱਚ ਕਿੰਨੇ ਅਮੀਰ ਆਦਮੀ ਆ ਰਹੇ ਆ, ਹਨਾ? ਤਾਂ ਜੇ ਮਤਲਬ ਜੇ ਜੇ ਸਪੋਜ਼ ਕਰੋ ਕਿ ਇਹਦਾ ਜਿਹੜਾ ਗੈਪ ਦੀ ਗੱਲ ਕਰਾਂਗੇ ਤਾਂ ਬਹੁਤ ਜ਼ਿਆਦਾ ਨਹੀਂ। ਨਾਲੇ ਅਸੀਂ ਕਿਹੜਾ ਝੋਨਾ ਲੈ ਕੇ ਸਮੁੰਦਰ 'ਚ ਸਿੱਟ ਰਹੇ ਹਾਂ, ਅਸੀਂ ਝੋਨਾ ਲੈ ਕੇ ਲੋਕਾਂ ਨੂੰ ਵੇਚ ਰਹੇ ਹਾਂ, ਸੈਂਟਰ ਵੇਚ ਰਿਹਾ ਅੱਗੇ, ਹਨਾ? ਸੋ ਇਸ ਕਰਕੇ ਇਹ ਵੱਡੀ ਗੱਲ ਨਹੀਂ, ਮਤਲਬ ਇਹਨੂੰ ਕਰਨਾ ਵੀ ਸੈਂਟਰ ਵਾਸਤੇ ਕੋਈ ਔਖਾ ਨਹੀਂ।
ਭੁੱਲਰ ਸਾਹਿਬ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਪਿਛਲੇ ਦਿਨੀ, ਤੁਸੀਂ ਇੱਕ ਕਿਸਾਨਾਂ ਦੇ ਧਰਨੇ ਵਿੱਚ ਦੀ ਲੰਘ ਰਹੇ ਹੋ, ਉੱਥੇ ਤੁਸੀਂ ਗਾਲ ਕੱਢੀ ਕਿਸਾਨਾਂ ਨੂੰ, ਉਹ ਵੀਡੀਓ ਬੜੀ।
ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਮੈਂ ਕਿਸਾਨਾਂ ਦੇ ਧਰਨੇ 'ਚ ਗਿਆ ਹੀ ਨਹੀਂ, ਠੀਕ ਹੈ ਜੀ। ਉੱਥੇ ਕੁਝ ਬੰਦੇ ਐਸੇ ਸੀਗੇ, ਉਹਨਾਂ ਨੇ ਮੀਡੀਆ ਵੀ ਉੱਥੇ ਜਿਹੜੇ ਮੀਡੀਆ ਵਾਲੇ ਸਾਥੀ ਸੀਗੇ ਉਹ ਪਹਿਲਾਂ ਹੀ ਬੁਲਾਏ ਹੋਏ ਸੀ। ਮੈਂ ਬਿਮਾਰ ਸੀਗਾ ਔਰ ਮੈਂ ਵਪਾਰੀਆਂ ਦੇ ਧਰਨੇ 'ਚ ਗਿਆ ਸੀ, ਵਪਾਰੀਆਂ ਨੂੰ ਉਠਾਉਣ ਲਈ। ਔਰ ਤਕਰੀਬਨ ਮੈਂ ਵੀਹ ਮਿੰਟ, ਕਿਉਂਕਿ ਉਹ ਇੱਕ ਤਰ੍ਹਾਂ ਸੜਕ ਰੋਕੀ ਖੜੇ ਸੀ, ਲੋਕ ਬਹੁਤ ਜ਼ਿਆਦਾ ਖੱਜਲ ਖਰਾਬ ਹੋ ਰਹੇ ਸੀ, ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਗਿਆ ਸੀ ਵੀ ਅਸੀਂ ਤੁਹਾਡੇ ਨਾਲ ਆ, ਪ੍ਰਸ਼ਾਸਨ ਵੀ ਤੁਹਾਡੇ ਨਾਲ ਆ, ਠੀਕ ਹੈ ਜੀ। ਮੈਂ ਉਹਨਾਂ ਨੂੰ ਰਿਕੁਐਸਟ ਕਰਨ ਗਿਆ ਸੀ ਵੀ ਧਰਨਾ ਚੱਕ ਲਓ ਤੇ ਅਸੀਂ ਜਿਹੜੀ ਤੁਹਾਡੀ ਗੱਲ ਆ, ਜਿਹੜੀ ਤੁਸੀਂ ਚਾਹੁੰਦੇ ਹੋ, ਉਸੇ ਤਰੀਕੇ ਨਾਲ ਕਾਰਵਾਈ ਹੋ ਜਾਊਗੀ। ਔਰ ਅਸੀਂ ਬੰਦੇ ਫੜ ਚੁੱਕੇ ਸੀ ਉਹ, ਲੇਕਿਨ ਉਹਨੂੰ ਇੱਕ ਪ੍ਰੋਪੇਗੈਂਡਾ ਕੀਤਾ ਗਿਆ, ਪੋਲੀਟੀਕਲੀ ਪ੍ਰੋਪੇਗੈਂਡਾ ਸੀਗਾ ਜੀ।
ਪਰ ਕਿਸਾਨੀ ਝੰਡੇ ਨਜ਼ਰ ਆ ਰਹੇ ਸੀ ਵਿੱਚ ਜਦੋਂ ਤੁਸੀਂ ਬੋਲ ਰਹੇ ਹੋ, ਜਾਂਦੇ ਜਾਂਦੇ ਗਾਲ ਵੀ ਨਿਕਲੀ ਤੁਹਾਡੇ।
ਨਹੀਂ ਮੈਂ ਮੈਂ ਨਹੀਂ ਮੈਂ ਦੇਖਿਆ ਨਹੀਂਗਾ ਜੀ। ਔਰ ਉੱਥੇ ਉੱਥੇ ਕੁਝ ਬੰਦੇ ਹੁੱਲੜਬਾਜ਼ ਸੀਗੇ, ਉਹਨਾਂ ਨੇ ਹੁੱਲੜਬਾਜ਼ੀ ਕੀਤੀ ਔਰ ਮੈਂ ਆਪਣਾ ਬਚਾਅ ਕਰਕੇ ਉੱਥੋਂ ਨਿਕਲਿਆ। ਔਰ ਜਿਹੜੀ ਜਿਹੜੀ ਕਿਸਾਨ ਜਥੇਬੰਦੀਆਂ ਆ, ਮੈਂ ਉਹਨਾਂ ਦਾ ਸਤਿਕਾਰ ਕਰਦਾ। ਇਸੇ ਕਰਕੇ ਜਦੋਂ ਸਾਰੀ ਗੱਲ ਕਲੀਅਰ ਕੀਤੀ ਗਈ ਤਾਂ ਉਹਨਾਂ ਨੇ ਬਿਲਕੁਲ ਇਸ ਗੱਲ ਨੂੰ, ਮੇਰੀ ਭਾਵਨਾ ਨੂੰ ਸਮਝਿਆ ਔਰ ਉਹ ਗਵਾਹ ਸੀਗੇ ਉੱਥੇ ਕਿ ਜੇ ਮੈਂ ਉੱਥੋਂ ਨਾ ਨਿਕਲਦਾ ਤਾਂ ਹੋਰ ਮੰਦਭਾਗੀ ਘਟਨਾ ਹੋਣੀ ਸੀ।
ਪਰ ਜਿਹੜੀ ਵੀਡੀਓ ਸਾਡੇ ਤੱਕ ਜਾਂ ਸੋਸ਼ਲ ਮੀਡੀਆ ਤੱਕ ਪਹੁੰਚੀ ਹੈ, ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਤੁਹਾਡੇ ਮੂੰਹੋਂ ਗਾਲ ਸੁਣਨ ਨੂੰ ਲੱਗੀ।
ਤੋੜ ਮਰੋੜ ਕੇ ਜੀ, ਤੋੜ ਮਰੋੜ ਕੇ, ਮੈਂ ਬਿਮਾਰ ਵੀ ਸੀਗਾ। ਦੂਜੀ ਗੱਲ ਇਹ ਆ ਵੀ ਮੈਂ ਇੱਕ ਸੁਭਾਵਿਕ ਗੱਲ ਆ ਕਿ ਜਦੋਂ ਆਪਾਂ ਕਿਤੋਂ ਨਿਕਲਦੇ ਆ ਹਨਾ, ਤੇ ਵਿੱਚ ਜਿਹੜੇ ਗਲਤ ਅਨਸਰ ਹੁੰਦੇ ਆ ਜਾਂ ਰੌਲਾ ਰੱਪਾ ਪਾਉਣ ਵਾਲੇ ਹੁੰਦੇ ਆ, ਨਾ ਤਾਂ ਵਪਾਰੀ ਹੁੰਦੇ ਆ ਨਾ ਕਿਸਾਨ ਹੁੰਦੇ ਆ, ਠੀਕ ਹੈ ਜੀ। ਸੋ ਜਿਹੜੇ ਕਿਸਾਨ ਆ, ਮਤਲਬ ਇਹ ਕੋਈ ਕਿਸਾਨ ਕਿਸੇ ਐਮਐਲਏ ਨਾਲ ਬਦਤਮੀਜ਼ੀ ਨਹੀਂ ਕਰਦਾ, ਠੀਕ ਹੈ ਨਾ ਜੀ। ਔਰ ਉੱਥੇ ਕਿਸਾਨਾਂ ਨੇ ਕੁਝ ਕੀਤਾ ਵੀ ਨਹੀਂ, ਉਹਨਾਂ ਨੇ ਕਿਸਾਨਾਂ ਨੂੰ ਕਿਸਾਨਾਂ ਦੇ ਰਸਤੇ ਦੇ ਵਿੱਚ ਆ ਕੇ ਕੁਝ ਬੰਦਿਆਂ ਨੇ ਗੜਬੜ ਕੀਤੀ।
ਤਾਂ ਭੁੱਲਰ ਸਾਹਿਬ, ਤੁਸੀਂ ਕਹਿੰਦੇ ਹੋ ਕਿ ਉਹ ਤੁਹਾਡੀ ਆਵਾਜ਼ ਨਹੀਂ ਹੈ, ਜੋ ਗਾਲ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਆ ਉਹ ਤੁਹਾਡੀ ਆਵਾਜ਼ ਨਹੀਂ ਹੈ, ਉਹ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ ਗਈ, ਤੁਸੀਂ ਇਹ ਕਹਿੰਦੇ ਹੋ?
ਦੇਖੋ ਦੇਖੋ ਮੈਂ ਕਿਸਾਨਾਂ ਮੈਂ ਕਦੇ ਵੀ, ਮੈਂ ਆਪ ਕਿਸਾਨ ਆ, ਛੋਟਾ ਕਿਸਾਨ ਆ, ਔਰ ਮੈਂ ਕਿਸਾਨਾਂ ਦੇ ਕਦੇ ਵੀ ਖਿਲਾਫ ਜਾ ਹੀ ਨਹੀਂ ਸਕਦਾ, ਸੋਚ ਹੀ ਨਹੀਂ ਸਕਦਾ। ਜਿਹੜੀ ਚੀਜ਼ ਮੈਂ ਸੋਚ ਹੀ ਨਹੀਂ ਸਕਦਾ ਮੇਰੇ ਮੂੰਹ ਮੇਰੇ ਮੂੰਹ ਕਿਵੇਂ ਨਿਕਲੂਗੀ, ਹਨਾ?
ਨਹੀਂ, ਪਰ ਭੁੱਲਰ ਸਾਹਿਬ, ਅਸੀਂ ਵੀਡੀਓ ਦੀ ਗੱਲ ਕਰਦੇ ਹਾਂ, ਨਹੀਂ ਵੀਡੀਓ ਦੀ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਹੋ ਉਹ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀ ਗਈ।
ਨਹੀਂ, ਦੂਜੀ ਦੂਜੀ ਗੱਲ ਮੈਂ ਤੁਹਾਨੂੰ ਦੱਸਦਾ ਨਾ, ਜਿਹੜੀਆਂ ਮੈਂ ਉੱਥੇ ਵੀਹ ਮਿੰਟ ਪੱਚੀ ਮਿੰਟ ਜਿਹੜੀਆਂ ਬਾਕੀ ਗੱਲਾਂ ਹੋਈਆਂ ਉਹ ਕਿਉਂ ਨਹੀਂ ਦਿਖਾਈਆਂ ਗਈਆਂ, ਹਨਾ? ਸੋ ਕਈ ਵਾਰੀ ਕੀ ਹੁੰਦਾ ਵੀ ਆਪਾਂ ਆਪਣੇ ਸਹਿਜ ਸੁਭਾਅ ਵੀ ਕੁਛ ਮੂੰਹੋਂ ਨਿਕਲ ਜਾਂਦਾ, ਮੈਂ ਨਹੀਂ ਕਹਿੰਦਾ, ਹਨਾ, ਪਰ ਉਹ ਕਿਸੇ ਨਾਲ ਜੋੜ ਦਿੱਤਾ ਜਾਵੇ, ਮੈਂ ਹੁਣ ਇੱਥੋਂ ਨਿਕਲ ਰਿਹਾ, ਹਨਾ, ਤਾਂ ਕਈ ਵਾਰੀ ਉਹ ਇਦਾਂ ਦੀ ਗੱਲ ਸੀ, ਉਹਦੇ 'ਚ ਕੋਈ ਐਸੀ ਗੱਲ ਨਹੀਂ ਸੀ। ਮੈਂ ਉਹਨਾਂ ਦੇ ਨਾਲ ਬੈਠਕ ਕੀਤੀ, ਹਨਾ, ਔਰ ਮੈਂ ਉਹਨਾਂ ਨੂੰ ਇੱਥੋਂ ਤੱਕ ਜਦੋਂ ਉਹਨਾਂ ਨਾਲ ਮੇਰੀ ਗੱਲਬਾਤ ਹੋਈ, ਮੈਂ ਹਮੇਸ਼ਾ ਕਹਿੰਦਾ ਕਿ ਜੇ ਮੇਰੇ ਮੂੰਹੋਂ ਕੋਈ ਅਪਸ਼ਬਦ ਨਿਕਲਿਆ ਤਾਂ ਮੈਂ ਉਹ ਸ਼ਬਦ ਵਾਪਸ ਲੈਣਾ, ਹਨਾ।
ਜੀ।
ਸੋ ਮੈਂ ਕਦੇ ਵੀ ਕਿਸੇ ਤੋਂ ਵੱਡਾ ਨਹੀਂ, ਮੈਂ ਸਭ ਤੋਂ ਛੋਟਾ।
ਕਿਉਂਕਿ ਬਹੁਤੀ ਵਾਰੀ ਐਮਐਲਏ ਸਾਹਿਬ ਇਹ ਹੋਇਆ ਕਿ ਜਦੋਂ ਦੇ ਬਾਈ ਤੇਈ ਮਹੀਨੇ ਹੋ ਗਏ, aam aadmi party ਦਾ ਕੋਈ ਐਮਐਲਏ ਸ਼ਬਦ ਇੱਕ ਬੋਲਦੇ ਦੋ ਬੋਲਦੇ ਚਰਚਾ ਦਾ ਵਿਸ਼ਾ ਬਣਦਾ। ਕਹਿੰਦੇ ਪਹਿਲਾਂ ਸੱਤਾ ਤੋਂ ਆਮ ਘਰਾਂ ਦੇ ਸੀ, ਹੁਣ ਖਾਸ ਬਣ ਗਏ, ਹੁਣ ਤੇ ਲੋਕਾਂ ਨੂੰ ਗਾਲਾਂ ਕੱਢਣ ਲੱਗ ਗਏ।
ਦੇਖੋ ਜੀ, ਮੈਂ ਬੱਤੀ ਸਾਲ ਕਿਸੇ ਨਾ ਕਿਸੇ ਪਾਰਟੀ 'ਚ ਕੰਮ ਕੀਤਾ, ਠੀਕ ਹੈ ਜੀ। ਮੈਂ ਤਿੰਨ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਦੇ ਇਲੈਕਸ਼ਨ ਗ੍ਰੈਜੂਏਟ ਕਨਸਟੀਚੁਐਂਸੀ 'ਚੋਂ ਲੜੇ ਆ, ਠੀਕ ਹੈ ਜੀ। ਔਰ ਮੇਰਾ ਜ਼ਿਆਦਾ ਵਾ ਕਾਲਜਾਂ ਨਾਲ ਰਿਹਾ, ਮੈਂ ਆਪ ਸਟੂਡੈਂਟ ਲੀਡਰ ਰਿਹਾ। ਸੋ ਮੈਂ ਯੂਨੀਅਨਸ ਦੀਆਂ, ਚਾਹੇ ਉਹ EMPLOYEE union ਆ, ਚਾਹੇ ਉਹ ਕਿਸਾਨ ਯੂਨੀਅਨ ਆ, ਮੈਂ ਉਹਨਾਂ ਨਾਲ ਧਰਨਿਆਂ ਤੇ ਬਹਿੰਦਾ ਰਿਹਾ। ਸੋ ਮੈਂ ਮੈਂ ਉਹਨਾਂ
ਚਰਚਾ ਦਾ ਵਿਸ਼ਾ ਤਾਂ ਇਹੀ ਗੱਲ ਆ, ਕਹਿੰਦੇ ਵੀ ਸਾਰੇ ਐਮਐਲਏ ਪਹਿਲਾਂ ਦਰੀਆਂ ਵਿਛਾ ਕੇ, ਜਿਵੇਂ ਸੀਐਮ ਸਾਹਿਬ ਕਹਿੰਦੇ ਆ ਵੀ ਦਰੀਆਂ ਵਿਛਾਉਣ ਵਾਲੇ ਸੀ, ਪਰ ਹੁਣ ਖਾਸ ਬਣ ਗਏ, ਤਾਂ ਕਰਕੇ ਗਾਲਾਂ ਵੀ ਕੱਢਣ ਲੱਗ ਗਏ।
ਦੇਖੋ ਅੱਜ ਵੀ ਖਾਸ ਨਹੀਂ, ਮੈਂ ਅੱਜ ਵੀ ਖਾਸ ਨਹੀਂਗਾ। ਖਾਸ ਤਾਂ ਉਹ ਹੁੰਦੇ ਆ ਜਿਨ੍ਹਾਂ ਨਾਲ ਵੀਹ ਵੀਹ ਪੱਚੀ ਪੱਚੀ ਗਨਮੈਨ ਹੋਣਾ। ਜੇ ਇੱਕ ਐਮਐਲਏ ਇੱਕ ਧਰਨੇ ਤੇ ਬਗੈਰ ਸਿਕਿਉਰਿਟੀ ਤੋਂ, ਬਗੈਰ ਗਨਮੈਨਾਂ ਤੋਂ ਟਰੈਕ ਸੂਟ 'ਚ ਜਾ ਰਿਹਾ,
ਨਹੀਂ ਨਹੀਂ, ਇਹ ਤਾਂ ਬਿਲਕੁਲ ਤੁਹਾਡਾ ਰਾਈਟ ਆ, ਇਹ ਤਾਂ ਤੁਹਾਡਾ ਰਾਈਟ ਆ, ਤੁਹਾਡੀ ਸੁਰੱਖਿਆ ਲਈ ਜ਼ਰੂਰੀ ਨੇ ਉਹ।
ਨਹੀਂ ਨਹੀਂ ਮੰਨ ਲਓ ਮੰਨ ਲਓ ਜਾ ਰਿਹਾ ਹੈ, ਹਨਾ, ਤਾਂ ਮਤਲਬ ਉਹ ਸਮਝਦਾ ਨਾ ਵੀ ਉੱਥੇ ਉੱਥੋਂ ਚੱਕਣਾ ਜ਼ਰੂਰੀ ਹੈ, ਮੇਰੇ ਨਾਲ ਤਾਂ ਮੇਰੀ ਸਿਕਿਉਰਿਟੀ ਵੀ ਉੱਥੇ ਹੈ ਨਹੀਂ ਸੀ, ਹਨਾ। ਸੋ ਐਸੀ ਕੋਈ ਗੱਲ ਨਹੀਂ, ਨਾ ਅਸੀਂ ਵੀਆਈਪੀ ਆ, ਨਾ ਅਸੀਂ ਖਾਸ ਆ, ਅਸੀਂ ਅੱਜ ਵੀ ਉਹੀ ਲੋਕ ਆ। ਔਰ ਪੰਜਾਬ ਦੇ ਲੋਕਾਂ ਦਾ ਹਮੇਸ਼ਾ ਅਸੀਂ ਅਸੀਂ ਮੈਂ ਸਮਝਦਾ ਵੀ ਕਰਜ਼ ਹੀ ਨਹੀਂ ਉਤਾਰ ਸਕਦੇ, ਜਿੰਨੇ ਵੱਡੇ ਬਹੁਮਤ ਨਾਲ ਪੰਜਾਬ ਦੇ ਲੋਕਾਂ ਨੇ ਬਾਨਵੇਂ ਐਮਐਲਏ ਨੂੰ ਨੂੰ ਜਿਤਾਇਆ। ਔਰ ਮਾਨ ਸਾਹਿਬ ਵੀ ਹਮੇਸ਼ਾ ਹਰ ਦਿਨ ਚਰਚਾ ਕਰਦੇ ਆ ਕਿ ਅਸੀਂ ਪੰਜਾਬ ਦੇ ਲੋਕਾਂ ਲਈ ਆ, ਔਰ ਪੰਜਾਬ ਪੰਜਾਬ ਤੇ ਪੰਜਾਬੀ ਸਾਡੇ ਲਈ ਸਭ ਤੋਂ ਵੱਡੀ ਸਤਿਕਾਰਯੋਗ ਆ। ਤੁਸੀਂ ਇਹ ਵੇਖੋ, ਕੋਈ ਪਹਿਲੀ ਵਾਰੀ ਆ ਵੀ ਪਹਿਲੀ ਸਰਕਾਰ ਆ ਜਿੰਨੇ ਪੰਜਾਬੀ ਦੀ ਗੱਲ ਕੀਤੀ ਆ, ਔਰ ਪੰਜਾਬੀ ਦੀ ਗੱਲ ਨੂੰ ਅਸੀਂ ਅੱਗੇ ਲੈ ਜਾ ਰਹੇ ਆ। ਜੇ ਸਾਡੀ ਭਾਸ਼ਾ ਤਕੜੀ ਹੋਊਗੀ, ਜੇ ਪੰਜਾਬੀ ਤਕੜੇ ਹੋਣਗੇ, ਤਾਂ ਹੀ ਸਾਡਾ ਪ੍ਰਦੇਸ਼ ਤਕੜਾ ਹੋਊਗਾ।
ਪਰ ਭੁੱਲਰ ਸਾਹਿਬ, ਜਿਹੜੀ ਐਫ ਆਈ ਆਰ ਇੰਨੇ ਦਿਨ ਲੇਟ ਹੋ ਗਈ, ਉਹਦਾ ਹੋਣ ਦਾ ਕੀ ਕਾਰਨ ਮੰਨਿਆ ਜਾ ਰਿਹਾ ਸ਼ੁਭਕਰਨ ਦੇ ਮਸਲੇ 'ਚ?
ਦੇਖੋ ਜੀ, ਮੈਂ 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 ਇਸ ਗੱਲ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਮੈਨੂੰ ਜ਼ਿਆਦਾ ਜਾਣਕਾਰੀ ਹੈ, ਹਨਾ। ਸੋ ਜੋ ਤੁਹਾਡੇ ਕੋਲ ਵੀ ਜਾਣਕਾਰੀ ਹੈਗੀ ਆ, ਆਪਾਂ ਨੂੰ ਹੁਣੇ ਮਿਲ ਜਾਣੀ ਹੈ, ਸੀਐਮ ਸਾਹਿਬ ਦੱਸਣਗੇ।
ਸੀਐਮ ਸਾਹਿਬ ਦੀ ਜਦੋਂ ਬਹਿਬਲ ਕਲਾਈਆਂ ਬਰਗਾੜੀ ਕਾਂਡ ਹੁੰਦਾ ਰਿਹਾ ਤਾਂ ਉਦੋਂ ਸੀਐਮ ਸਾਹਿਬ ਕਹਿੰਦੇ ਰਹੇ ਨੇ, ਕਹਿੰਦੇ ਵੀ ਜਦੋਂ ਅਕਾਲੀ ਦਲ ਨੇ ਅਣਪਛਾਤੀ ਪੁਲਿਸ ਤੇ ਐਫ ਆਈ ਆਰ ਦਰਜ ਕੀਤੀ ਸੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ, ਤਾਂ ਸੀਐਮ ਸਾਹਿਬ ਕਹਿੰਦੇ ਰਿਹਾ ਵੀ ਪੁਲਿਸ ਵੀ ਪੁਲਿਸ ਵੀ ਕਿਤੇ ਅਣਪਛਾਤੀ ਹੁੰਦੀ ਆ।
ਬਿਲਕੁਲ ਜੀ, ਜੋ ਸੀਐਮ ਸਾਹਿਬ ਨੇ ਕਿਹਾ ਔਰ ਜੋ ਸੀਐਮ ਸਾਹਿਬ ਕਰਨਗੇ, ਉਹ ਸਾਰੇ ਪੰਜਾਬ ਦੇ ਲੋਕਾਂ ਦੀ ਹਿੱਤ ਲਈ ਹੋਊਗਾ, ਪੰਜਾਬੀਆਂ ਦੇ ਭਲੇ ਲਈ ਹੋਊਗਾ। ਸੋ ਸਾਨੂੰ ਆਪਣੇ ਸੀਐਮ ਸਾਹਿਬ ਤੇ ਪੂਰਨ ਵਿਸ਼ਵਾਸ ਆ, ਸੋ ਆਪਾਂ ਵਿਸ਼ਵਾਸ ਕਰੀਏ, ਸਭ ਕੁਝ ਠੀਕ ਹੋਏਗਾ। ਧੰਨਵਾਦ।
ਸ਼ੁਕਰੀਆ ਭੁੱਲਰ ਸਾਹਿਬ।